ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਆਪਣੇ ਭਾਣਜੇ ਨੂੰ ਛੋਟਾ ਸਮਝ ਕੇ ਉਸ ਦੇ ਹਰ ਛੋਟੇ ਵੱਡੇ ਕੰਮ ਖੁਦ ਕਰਦੀ ਸੀ। ਇੱਕ ਦਿਨ ਘਰ ਵਿੱਚ ਕੋਈ ਨਹੀਂ ਸੀ। ਉਸੇ ਸਮੇਂ ਮੇਰਾ ਭਾਣਜਾ ਤੌਲੀਆ ਲਪੇਟ ਕੇ ਭੱਜ ਕੇ ਮੇਰੇ ਕਮਰੇ ਵਿੱਚ ਆ ਗਿਆ ਅਤੇ ਕਹਿਣ ਲੱਗਿਆ ਕਿ ਮਾਮੀ, ਮੈਂ ਮੱਚ ਗਿਆ ਹਾਂ। ਇਹ ਕਹਿ ਕੇ ਉਹ ਮੇਰੇ ਬੈੱਡ ਤੇ ਡਿੱਗ ਗਿਆ। ਜਦੋਂ ਮੈਂ ਦੇਖਣ ਲਈ ਉਸ ਦੇ ਕੋਲ ਗਈ ਕਿ ਉਸ ਨੂੰ ਕੀ ਹੋਇਆ ਹੈ, ਤਾਂ ਉਸ ਦੀ ਕਮਰ ਤੇ ਲਪੇਟਿਆ ਹੋਇਆ ਤੌਲੀਆ ਇੱਕ ਪਾਸੇ ਡਿੱਗ ਗਿਆ ਤੇ ਉਸ ਨੇ ਮੈਨੂੰ ਆਪਣੇ ਵੱਲ ਖਿੱਚ ਲਿਆ। ਜਿਸ ਨੂੰ ਮੈਂ ਮਾਸੂਮ ਸਮਝ ਰਹੀ ਸੀ, ਉਸ ਨੇ ਇੱਕ ਪਲ ਵਿੱਚ ਹੀ ਮੇਰਾ ਦਿਲ ਧੜਕਾ ਦਿੱਤਾ। ਛੋਟੇ ਭਾਣਜੇ ਨੇ ਕੁਝ ਇਸ ਤਰ੍ਹਾਂ ਦਾ ਕੀਤਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਮੇਰਾ ਵਿਆਹ ਮੇਰੀ ਉਮਰ ਤੋਂ ਬਹੁਤ ਵੱਡੇ ਆਦਮੀ ਨਾਲ ਹੋਇਆ ਸੀ। ਜਦੋਂ ਮੈਂ ਉੱਨੀ ਸਾਲ ਦੀ ਸੀ ਤਾਂ ਮੇਰਾ ਪਤੀ ਤੀਹ ਸਾਲ ਦਾ ਸੀ। ਮੈਨੂੰ ਮੇਰਾ ਬੁੱਢਾ ਪਤੀ ਬਿਲਕੁਲ ਵੀ ਪਸੰਦ ਨਹੀਂ ਸੀ। ਉਸ ਨੂੰ ਦੇਖ ਕੇ ਮੈਨੂੰ ਬਹੁਤ ਗੁੱਸਾ ਆਉਂਦਾ ਸੀ। ਮੈਂ ਬਹੁਤ ਖੂਬਸੂਰਤ ਸੀ ਅਤੇ ਮੇਰਾ ਪਤੀ ਮੇਰੀ ਖੂਬਸੂਰਤੀ ਦੇਖ ਕੇ ਬਹੁਤ ਖੁਸ਼ ਹੁੰਦਾ ਸੀ, ਪਰ ਮੈਂ ਉਸ ਨੂੰ ਆਪਣੇ ਕੋਲ ਬਿਸਤਰੇ ਤੇ ਸੌਣ ਨਹੀਂ ਦਿੰਦੀ ਸੀ। ਮੈਂ ਉਸ ਨੂੰ ਆਪਣੇ ਕੋਲ ਵੀ ਆਉਣ ਨਹੀਂ ਦਿੱਤਾ ਸੀ। ਹੌਲੀ-ਹੌਲੀ ਮੈਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਰਦ ਦੀ ਕਮੀ ਮਹਿਸੂਸ ਹੋਣ ਲੱਗੀ ਸੀ, ਪਰ ਕਿਸੇ ਵੀ ਹਾਲਤ ਵਿੱਚ ਮੈਂ ਆਪਣੇ ਬੁੱਢੇ ਪਤੀ ਦੇ ਕੋਲ ਨਹੀਂ ਜਾ ਸਕਦੀ ਸੀ। ਮੈਂ ਇਕੱਲੀ ਆਪਣੀ ਦੁਨੀਆ ਵਿੱਚ ਜੀ ਰਹੀ ਸੀ। ਉਸੇ ਸਮੇਂ ਅਚਾਨਕ ਮੇਰਾ ਭਾਣਜਾ, ਯਾਨੀ ਕਿ ਮੇਰੀ ਨਨਾਣ ਦਾ ਬੇਟਾ, ਸਾਡੇ ਘਰ ਆਇਆ। ਉਸ ਦਾ ਨਾਮ ਦੇਵ ਸੀ। ਮੈਂ ਦੇਵ ਨੂੰ ਪਹਿਲੀ ਵਾਰ ਦੇਖ ਰਹੀ ਸੀ। ਉਹ ਸਾਡੇ ਵਿਆਹ ਵਿੱਚ ਵੀ ਨਹੀਂ ਆਇਆ ਸੀ। ਉਸ ਸਮੇਂ ਉਹ ਹੋਸਟਲ ਵਿੱਚ ਸੀ ਅਤੇ ਉਸ ਦੇ ਪੇਪਰ ਚੱਲ ਰਹੇ ਸੀ। ਹੁਣ ਦੇਵ ਘਰ ਵਿੱਚ ਆਉਂਦੇ ਹੀ ਸਭ ਨੂੰ ਗਲ ਨਾਲ ਲਗਾ ਕੇ ਮਿਲਣ ਲੱਗਿਆ। ਉਸ ਨੇ ਮੈਨੂੰ ਵੀ ਗਲ ਨਾਲ ਲਾਇਆ। ਜਿਵੇਂ ਹੀ ਉਸ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਪਤੀ ਉਸ ਵੱਲ ਗੁੱਸੇ ਨਾਲ ਦੇਖਣ ਲੱਗਿਆ। ਮਾਹੌਲ ਨੂੰ ਠੀਕ ਕਰਨ ਲਈ ਮੈਂ ਦੇਵ ਨੂੰ ਕਿਹਾ, ਦੇਵ, ਅਚਾਨਕ ਤੈਨੂੰ ਘਰ ਆਉਣ ਦਾ ਮੌਕਾ ਕਿਵੇਂ ਮਿਲ ਗਿਆ? ਮੈਂ ਸਵਾਲ ਕੀਤਾ ਹੀ ਸੀ ਤਾਂ ਮੇਰੀ ਸੱਸ ਨੇ ਕਿਹਾ ਕਿ ਘਰ ਆਉਣ ਦਾ ਕਾਰਨ ਪੁੱਛਣ ਵਾਲੀ ਤੂੰ ਕੌਣ ਹੁੰਦੀ ਹੈ? ਮੇਰੀ ਬੇਟੀ ਦਾ ਬੇਟਾ ਇੱਥੇ ਨਹੀਂ ਆ ਸਕਦਾ ਕਿ? ਸੱਸ ਦੀ ਗਲਤ ਫਹਿਮੀ ਦੂਰ ਕਰਦੇ ਹੋਏ ਮੈਂ ਕਿਹਾ ਕਿ ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਸੀ ਕਿ ਦੇਵ ਮੇਰੇ ਵਿਆਹ ਵਿੱਚ ਨਹੀਂ ਆਇਆ ਸੀ ਅਤੇ ਅਚਾਨਕ ਹੁਣ ਉਸ ਨੂੰ ਕਿਵੇਂ ਸਮਾਂ ਮਿਲ ਗਿਆ। ਤਾਂ ਦੇਵ ਕਹਿਣ ਲੱਗਿਆ ਕਿ ਨਾਨੀ ਜੀ, ਮਾਮੀ ਜੀ ਨੇ ਤਾਂ ਇੱਕ ਸਧਾਰਨ ਜਿਹਾ ਸਵਾਲ ਕੀਤਾ ਹੈ, ਤੁਸੀਂ ਉਹਨਾਂ ਤੇ ਬੇਵਜ੍ਹਾ ਗੁੱਸਾ ਨਾ ਕਰੋ। ਅਤੇ ਫਿਰ ਮੈਨੂੰ ਕਹਿਣ ਲੱਗਿਆ ਕਿ ਮਾਮੀ ਜੀ, ਤੁਹਾਡੇ ਵਿਆਹ ਸਮੇਂ ਮੇਰੇ ਪੇਪਰ ਚੱਲ ਰਹੇ ਸਨ, ਇਸ ਲਈ ਮੈਂ ਨਹੀਂ ਆ ਪਾਇਆ, ਪਰ ਹੁਣ ਮੈਂ ਆ ਗਿਆ ਹਾਂ ਨਾ ਅਤੇ ਹੁਣ ਮੈਂ ਮਾਮੀ ਨਾਲ ਬਹੁਤ ਲਾਡ ਪਿਆਰ ਕਰਾਂਗਾ ਅਤੇ ਜਦੋਂ ਮੇਰਾ ਮਨ ਭਰ ਜਾਵੇਗਾ ਉਦੋਂ ਹੀ ਜਾਵਾਂਗਾ। ਇਹ ਸਭ ਸੁਣ ਕੇ ਸਭ ਹੱਸਣ ਲੱਗੇ। ਦੇਵ ਕਿੰਨੇ ਦਿਨਾਂ ਤੱਕ ਸਾਡੇ ਘਰ ਰਹਿਣ ਵਾਲਾ ਸੀ, ਇਹ ਤਾਂ ਮੈਂ ਉਸ ਤੋਂ ਨਹੀਂ ਪੁੱਛਿਆ ਸੀ। ਮੈਂ ਤਾਂ ਉਸ ਨੂੰ ਬਸ ਹੱਸਦੇ ਹੋਏ ਇੱਕ ਛੋਟਾ ਜਿਹਾ ਸਵਾਲ ਹੀ ਪੁੱਛਿਆ ਸੀ, ਪਰ ਉਸ ਤੇ ਹੀ ਮੇਰੀ ਸੱਸ ਮੇਰੇ ਤੇ ਗੁੱਸਾ ਹੋ ਗਈ ਸੀ। ਇਸ ਲਈ ਮੈਂ ਅੱਗੇ ਉਸ ਤੋਂ ਕੋਈ ਵੀ ਸਵਾਲ ਨਹੀਂ ਕੀਤਾ। ਨਹਾਉਣ ਤੋਂ ਬਾਅਦ ਦੇਵ ਫਰੈਸ਼ ਹੋ ਕੇ ਬਾਹਰ ਆਇਆ ਤਾਂ ਮੇਰੀ ਸੱਸ ਨੇ ਨਾਸ਼ਤਾ ਬਣਾਉਣ ਲਈ ਕਿਹਾ। ਨਾਸ਼ਤੇ ਦੀ ਪਲੇਟ ਲੈ ਕੇ ਮੈਂ ਦੇਵ ਦੇ ਕਮਰੇ ਵਿੱਚ ਚਲੀ ਗਈ। ਜਿਵੇਂ ਹੀ ਮੈਂ ਕਮਰੇ ਵਿੱਚ ਗਈ ਤਾਂ ਇੱਕੋ ਦਮ ਮੇਰਾ ਪੈਰ ਤਿਲਕ ਗਿਆ ਅਤੇ ਨਾਸ਼ਤਾ ਦੇਵ ਦੇ ਕੱਪੜਿਆਂ ਤੇ ਡਿੱਗ ਗਿਆ ਅਤੇ ਇਸ ਤੇ ਹੀ ਮੇਰੀ ਸੱਸ ਗੁੱਸੇ ਹੋ ਗਈ। ਕਹਿਣ ਲੱਗੀ ਕਿ ਹੁਣੇ ਹੀ ਇਸ ਦੇ ਕੱਪੜੇ ਸਾਫ਼ ਕਰ। ਉਸ ਸਮੇਂ ਮੇਰੇ ਪਤੀ ਘਰ ਨਹੀਂ ਸੀ, ਉਹ ਸਮਾਨ ਲੈਣ ਲਈ ਘਰ ਤੋਂ ਬਾਹਰ ਗਏ ਹੋਏ ਸੀ। ਸੱਸ ਦੀ ਗੱਲ ਸੁਣ ਕੇ ਮੈਂ ਰਸੋਈ ਵਿੱਚੋਂ ਕੱਪੜਾ ਲੈਣ ਗਈ, ਜਦੋਂ ਕਿ ਦੇਵ ਚੁੱਪਚਾਪ ਖੜਾ ਸੀ ਅਤੇ ਮੈਂ ਉਸ ਦੇ ਕੱਪੜੇ ਸਾਫ਼ ਕਰ ਰਹੀ ਸੀ। ਮੈਨੂੰ ਉਸ ਦੇ ਕੱਪੜੇ ਸਾਫ਼ ਕਰਦੀ ਨੂੰ ਸ਼ਰਮ ਆ ਰਹੀ ਸੀ। ਦੇਵ ਖੁਦ ਵੀ ਆਪਣੇ ਕੱਪੜੇ ਸਾਫ਼ ਕਰ ਸਕਦਾ ਸੀ, ਪਰ ਉਹ ਵੀ ਚਾਹੁੰਦਾ ਸੀ ਕਿ ਮੈਂ ਹੀ ਉਸ ਦੇ ਕੱਪੜੇ ਸਾਫ਼ ਕਰਾਂ, ਇਸ ਲਈ ਉਹ ਕੁਝ ਵੀ ਨਹੀਂ ਬੋਲ ਰਿਹਾ ਸੀ। ਉਸੇ ਸਮੇਂ ਦੇਵ ਮੈਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਣ ਲੱਗਿਆ ਤਾਂ ਅਚਾਨਕ ਹੀ ਮੇਰਾ ਪਤੀ ਆ ਗਿਆ। ਮੈਨੂੰ ਇਹ ਕੰਮ ਕਰਦਾ ਹੋਇਆ ਦੇਖ ਕੇ ਉਹ ਗੁੱਸਾ ਹੋ ਗਿਆ ਅਤੇ ਕਹਿਣ ਲੱਗਾ ਕਿ ਤੂੰ ਇਹ ਕੰਮ ਕਿਉਂ ਕਰ ਰਹੀ ਹੈ? ਤਾਂ ਮੈਂ ਉਸ ਨੂੰ ਕਿਹਾ ਕਿ ਇਹ ਕੰਮ ਮੈਂ ਜਾਣਬੁੱਝ ਕੇ ਨਹੀਂ ਕਰ ਰਹੀ ਹਾਂ, ਜਦੋਂ ਕਿ ਮਾਂ ਜੀ ਦੇ ਕਹਿਣ ਤੇ ਕਰ ਰਹੀ ਹਾਂ। ਉਸੇ ਸਮੇਂ ਮੇਰੇ ਪਤੀ ਨੇ ਮੇਰੀ ਸੱਸ ਨੂੰ ਕਿਹਾ ਕਿ ਮਾਂ, ਹੁਣ ਦੇਵ ਬੱਚਾ ਨਹੀਂ ਰਿਹਾ, ਉਹ ਆਪਣੇ ਕੰਮ ਖੁਦ ਕਰ ਸਕਦਾ ਹੈ। ਇਹ ਕਹਿੰਦੇ ਹੋਏ ਅੰਸ਼ੁਮਾਨ ਨੇ ਮੇਰੇ ਹੱਥ 'ਚੋਂ ਕੱਪੜਾ ਲਿਆ ਅਤੇ ਚਲਾ ਗਿਆ ਅਤੇ ਬਾਹਰੋਂ ਲਿਆਂਦਾ ਹੋਇਆ ਸਮਾਨ ਵੀ ਉੱਥੇ ਹੀ ਰੱਖ ਦਿੱਤਾ। ਮੈਂ ਉਹ ਸਮਾਨ ਚੱਕ ਕੇ ਰਸੋਈ ਵਿੱਚ ਚਲੀ ਗਈ। ਦੇਵ ਮੇਰੇ ਪਿੱਛੇ ਪਿੱਛੇ ਆਇਆ। ਜਦੋਂ ਉਹ ਹੱਥ ਧੋ ਰਿਹਾ ਸੀ ਤਾਂ ਉਹ ਬੜਬੜਾ ਰਿਹਾ ਸੀ। ਉਹ ਬੋਲ ਰਿਹਾ ਸੀ ਕਿ ਹੁਣੇ ਹੀ ਮੈਂ ਇੱਥੋਂ ਚਲਾ ਜਾਵਾਂਗਾ। ਉਸ ਦੀ ਗੱਲ ਮੇਰੇ ਕੰਨਾਂ ਤੱਕ ਪਹੁੰਚੀ ਤਾਂ ਮੈਂ ਉਸ ਨੂੰ ਕਿਹਾ ਕਿ ਦੇਵ, ਤੈਨੂੰ ਇੱਥੇ ਆਏ ਨੂੰ ਕੁਝ ਹੀ ਘੰਟੇ ਹੋਏ ਹਨ, ਤੂੰ ਇੰਨੀ ਜਲਦੀ ਜਾਣ ਦੀ ਗੱਲ ਕਿਉਂ ਕਰ ਰਿਹਾ ਹੈ? ਤਾਂ ਉਹ ਬੋਲਿਆ ਕਿ ਮੈਂ ਤਾਂ ਪਰਾਇਆ ਹਾਂ ਨਾ, ਫਿਰ ਮੈਂ ਇੱਥੇ ਕਿਉਂ ਰਹਾਂ? ਮਾਮਾ ਜੀ ਵੀ ਮੈਨੂੰ ਪਰਾਇਆ ਸਮਝਦੇ ਹਨ ਅਤੇ ਸ਼ਾਇਦ ਤੁਸੀਂ ਵੀ ਮੈਨੂੰ ਪਰਾਇਆ ਹੀ ਸਮਝਦੇ ਹੋ। ਪਰਾਏ ਲੋਕਾਂ ਦੇ ਵਿੱਚ ਰਹਿ ਕੇ ਮੈਂ ਕੀ ਕਰਾਂਗਾ? ਮੈਂ ਤਾਂ ਆਪਣੀ ਨਵੀਂ ਮਾਮੀ ਨੂੰ ਮਿਲਣ ਆਇਆ ਸੀ, ਪਰ ਜਾਣ ਦਿਓ, ਸ਼ਾਇਦ ਮੇਰੇ ਨਸੀਬ ਵਿੱਚ ਨਵੀਂ ਮਾਮੀ ਦਾ ਪਿਆਰ ਹੀ ਨਹੀਂ ਹੈ। ਇਹ ਕਹਿੰਦੇ ਹੋਏ ਉਹ ਉਦਾਸ ਹੋ ਕੇ ਜਾਣ ਲੱਗਿਆ ਤਾਂ ਮੈਂ ਉਸ ਨੂੰ ਰੋਕਣ ਲਈ ਉਸ ਦਾ ਹੱਥ ਜ਼ੋਰ ਦੀ ਖਿੱਚ ਲਿਆ ਅਤੇ ਉਹ ਇੱਕਦਮ ਤੋਂ ਮੇਰੇ ਕੋਲ ਆ ਗਿਆ।
ਉਸ ਨੂੰ ਦੂਰ ਕਰਦੇ ਹੋਏ ਮੈਂ ਕਿਹਾ ਕਿ ਸੌਰੀ ਦੇਵ, ਮੈਂ ਤੈਨੂੰ ਗਲਤੀ ਨਾਲ ਖਿੱਚ ਲਿਆ ਸੀ ਅਤੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਦੇਵ, ਅੰਸ਼ੁਮਾਨ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾ, ਮੈਂ ਉਹਨਾਂ ਦੀ ਇੰਨੀ ਪਰਵਾਹ ਨਹੀਂ ਕਰਦੀ। ਦੇਵ ਕਹਿਣ ਲੱਗਿਆ, ਮਾਮੀ ਜੀ, ਸੱਚ ਕਹਾਂ ਤਾਂ ਮੈਨੂੰ ਪਹਿਲਾਂ ਗੁੱਸਾ ਆ ਰਿਹਾ ਸੀ, ਪਰ ਤੁਹਾਡੀਆਂ ਗੱਲਾਂ ਨੇ ਮੇਰਾ ਸਾਰਾ ਗੁੱਸਾ ਦੂਰ ਕਰ ਦਿੱਤਾ ਹੈ। ਹੁਣ ਮੈਂ ਤੁਹਾਡੇ ਲਈ ਇੱਥੇ ਹੀ ਰੁਕ ਰਿਹਾ ਹਾਂ। ਇਹ ਕਹਿੰਦੇ ਹੋਏ ਉਸ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ। ਹੁਣ ਉਸ ਦੀਆਂ ਛੋਟੀਆਂ-ਛੋਟੀਆਂ ਗੱਲਾਂ ਮੇਰੇ ਦਿਲ ਨੂੰ ਲੱਗਣ ਲੱਗੀਆਂ ਸੀ। ਇਸ ਤਰ੍ਹਾਂ ਦਿਨ ਬੀਤਦੇ ਬੀਤਦੇ ਪੰਜ ਦਿਨ ਹੋ ਗਏ ਸੀ। ਹਰ ਰੋਜ਼ ਅੰਸ਼ੁਮਾਨ ਉਸ ਨੂੰ ਆਪਣੇ ਨਾਲ ਦੁਕਾਨ ਤੇ ਹੀ ਲੈ ਜਾਂਦੇ ਸੀ। ਅੰਸ਼ੁਮਾਨ ਦਾ ਜਨਰਲ ਸਟੋਰ ਸੀ ਅਤੇ ਉਹ ਆਪਣੀ ਮਦਦ ਲਈ ਦੇਵ ਨੂੰ ਜਨਰਲ ਸਟੋਰ ਤੇ ਲੈ ਕੇ ਜਾਂਦੇ ਸੀ ਅਤੇ ਮੇਰੀ ਸੱਸ ਤਾਂ ਸਾਰਾ ਦਿਨ ਮੰਦਰ ਵਿੱਚ ਹੀ ਗੁਜ਼ਾਰ ਦਿੰਦੀ ਸੀ। ਮੈਨੂੰ ਉਹਨਾਂ ਤੋਂ ਘਰ ਦੇ ਕੰਮਾਂ ਵਿੱਚ ਕੋਈ ਵੀ ਮਦਦ ਨਹੀਂ ਮਿਲਦੀ ਸੀ। ਮੇਰੇ ਪਤੀ ਦੀ ਆਮਦਨੀ ਵੀ ਇੰਨੀ ਨਹੀਂ ਸੀ ਕਿ ਅਸੀਂ ਕਿਸੇ ਨੌਕਰ ਨੂੰ ਘਰ ਵਿੱਚ ਰੱਖ ਸਕੀਏ। ਪੂਰਾ ਘਰ ਬਸ ਉਹਨਾਂ ਦੀ ਦੁਕਾਨ ਦੀ ਕਮਾਈ ਤੇ ਹੀ ਚੱਲ ਰਿਹਾ ਸੀ। ਇੱਕ ਦਿਨ ਮੈਂ ਅੰਸ਼ੁਮਾਨ ਨੂੰ ਕਿਹਾ ਕਿ ਅੰਸ਼ੁਮਾਨ, ਮੇਰੇ ਤੋਂ ਇੰਨੇ ਕੰਮ ਨਹੀਂ ਹੁੰਦੇ, ਘਰ ਵਿੱਚ ਬਹੁਤ ਕੰਮ ਹੁੰਦੇ ਹਨ ਅਤੇ ਮਾਂ ਜੀ ਕੋਈ ਕੰਮ ਵਿੱਚ ਮੇਰੀ ਮਦਦ ਨਹੀਂ ਕਰਦੇ। ਸ਼ਾਇਦ ਉਹਨਾਂ ਨੇ ਸਾਰੀਆਂ ਗੱਲਾਂ ਬਾਹਰ ਖੜ੍ਹੇ ਹੋ ਕੇ ਸੁਣ ਲਈਆਂ ਸੀ। ਉਹ ਉਸੇ ਸਮੇਂ ਕਮਰੇ ਵਿੱਚ ਆਈ ਅਤੇ ਮੈਨੂੰ ਡਾਂਟਣ ਲੱਗੀ ਅਤੇ ਕਹਿਣ ਲੱਗੀ ਕਿ ਹੁਣ ਤੂੰ ਇਸ ਉਮਰ ਵਿੱਚ ਵੀ ਮੇਰੇ ਤੋਂ ਕੰਮ ਕਰਵਾਉਣਾ ਚਾਹੁੰਦੀ ਹੈ ਅਤੇ ਤੂੰ ਆਪਣੇ ਪਤੀ ਦੇ ਕੰਨ ਭਰ ਰਹੀ ਹੈ। ਅਤੇ ਫਿਰ ਮੇਰੀ ਸੱਸ ਅਤੇ ਮੇਰੇ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ। ਅੰਸ਼ੁਮਾਨ ਨੇ ਮੈਨੂੰ ਸ਼ਾਂਤ ਕਰਦੇ ਹੋਏ ਕਿਹਾ ਕਿ ਤੁਸੀਂ ਦੋਨੋਂ ਸ਼ਾਂਤ ਹੋ ਜਾਓ, ਹੁਣ ਮਾਂ ਤੋਂ ਕੰਮ ਨਹੀਂ ਹੋਵੇਗਾ ਅਤੇ ਮੈਂ ਘਰ ਵਿੱਚ ਨੌਕਰਾਣੀ ਵੀ ਨਹੀਂ ਰੱਖ ਸਕਦਾ। ਜਿਸ ਇਨਸਾਨ ਦੇ ਕਾਰਨ ਤੁਹਾਡਾ ਘਰ ਵਿੱਚ ਕੰਮ ਵਧਿਆ ਹੈ, ਹੁਣ ਉਹੀ ਤੁਹਾਡੀ ਮਦਦ ਕਰੇਗਾ। ਦੇਵ ਹੁਣ ਦੁਕਾਨ ਤੇ ਨਹੀਂ ਜਾਵੇਗਾ, ਉਹ ਘਰ ਵਿੱਚ ਹੀ ਰਹੇਗਾ ਅਤੇ ਤੁਹਾਡੀ ਮਦਦ ਕਰਿਆ ਕਰੇਗਾ। ਮੇਰੇ ਪਤੀ ਨੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਛੁਟਕਾਰਾ ਪਾਉਣ ਲਈ ਆਪਣੇ ਜਵਾਨ ਭਾਣਜੇ ਨੂੰ ਘਰ ਵਿੱਚ ਛੱਡਣ ਦਾ ਫੈਸਲਾ ਕਰ ਲਿਆ ਸੀ। ਮੈਂ ਵੀ ਇਸ ਤੇ ਕੁਝ ਨਹੀਂ ਕਿਹਾ ਸੀ ਅਤੇ ਉਸ ਦੇ ਫੈਸਲੇ ਨੂੰ ਮੰਨਦੇ ਹੋਏ ਹਾਂ ਕਰ ਦਿੱਤੀ ਸੀ। ਅਗਲੇ ਦਿਨ ਤੋਂ ਹੀ ਦੇਵ ਸਾਡੇ ਘਰ ਵਿੱਚ ਰਹਿਣ ਲੱਗਿਆ ਸੀ। ਉਹ ਸਵੇਰ ਦੇ ਕੰਮ ਵਿੱਚ ਵੀ ਮੇਰੀ ਮਦਦ ਕਰਨ ਲੱਗਿਆ ਸੀ। ਨਾਸ਼ਤਾ ਕਰਨ ਤੋਂ ਬਾਅਦ ਮੇਰੀ ਸੱਸ ਅੰਦਰ ਚਲੀ ਗਈ ਸੀ ਅਤੇ ਅੰਸ਼ੁਮਾਨ ਦੁਕਾਨ ਤੇ ਚਲੇ ਜਾਂਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਨਾਸ਼ਤਾ ਕਰਦੀ ਅਤੇ ਦੇਵ ਵੀ ਮੇਰੇ ਨਾਲ ਹੀ ਬੈਠ ਕੇ ਨਾਸ਼ਤਾ ਕਰਦੇ ਸੀ। ਦੇਵ ਦੀਆਂ ਅਜੀਬ ਹਰਕਤਾਂ ਮੇਰੀ ਨਿਗਾਹ ਵਿੱਚ ਆ ਰਹੀਆਂ ਸੀ। ਜਦੋਂ ਤੱਕ ਮੇਰੀ ਸੱਸ ਅਤੇ ਅੰਸ਼ੁਮਾਨ ਘਰ ਵਿੱਚ ਹੁੰਦੇ ਤਾਂ ਦੇਵ ਮੇਰੇ ਤੋਂ ਦੂਰੀ ਬਣਾ ਕੇ ਘਰ ਦੇ ਕੰਮਾਂ ਵਿੱਚ ਮੇਰੀ ਮਦਦ ਕਰਦਾ, ਪਰ ਜਿਵੇਂ ਹੀ ਅੰਸ਼ੁਮਾਨ ਅਤੇ ਮੇਰੀ ਸੱਸ ਘਰੋਂ ਬਾਹਰ ਜਾਂਦੇ ਤਾਂ ਦੇਵ ਦਾ ਵਰਤਾਵ ਮੇਰੇ ਪ੍ਰਤੀ ਬਦਲ ਜਾਂਦਾ ਸੀ। ਉਹ ਮੇਰੇ ਕੋਲ ਆ ਜਾਂਦਾ, ਪਰ ਚੰਗੀ ਗੱਲ ਇਹ ਸੀ ਕਿ ਮੇਰੀ ਸੱਸ ਥੋੜ੍ਹੇ ਸਮੇਂ ਬਾਅਦ ਘਰ ਆ ਜਾਂਦੀ ਸੀ ਅਤੇ ਇਸ ਕਾਰਨ ਹੀ ਦੇਵ ਡਰ ਜਾਂਦਾ ਸੀ। ਪਰ ਜਦੋਂ ਮੇਰੀ ਸੱਸ ਅਤੇ ਦੇਵ ਅੰਸ਼ੁਮਾਨ ਘਰੋਂ ਬਾਹਰ ਜਾਂਦੇ ਤਾਂ ਉਹ ਮੈਨੂੰ ਆਪਣੇ ਕੰਮ ਗਿਣਾਉਣ ਲੱਗ ਜਾਂਦਾ ਸੀ। ਜਿਵੇਂ ਕਿ ਜਦੋਂ ਉਹ ਨਹਾਉਣ ਜਾਂਦਾ ਤਾਂ ਉਹ ਮੈਨੂੰ ਕਹਿੰਦਾ ਕਿ ਮੇਰੇ ਕੱਪੜੇ ਕੱਢ ਕੇ ਬਾਹਰ ਰੱਖ ਦਿਓ। ਉਸ ਦੀ ਹਿੰਮਤ ਇੰਨੀ ਵੱਧ ਗਈ ਸੀ ਕਿ ਉਹ ਮੈਨੂੰ ਇਹ ਵੀ ਦੱਸਣ ਲੱਗਿਆ ਸੀ ਕਿ ਮੈਨੂੰ ਕਿਹੜੀ ਸਾੜੀ ਪਾਉਣੀ ਚਾਹੀਦੀ ਹੈ ਅਤੇ ਕਿਹੜੀ ਨਹੀਂ। ਪਰ ਮੈਂ ਉਸ ਦੀਆਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਸੀ। ਇੱਕ ਦਿਨ ਉਸ ਨੇ ਮੈਨੂੰ ਆਪਣੇ ਨਹਾਉਣ ਲਈ ਪਾਣੀ ਰੱਖਣ ਲਈ ਕਿਹਾ, ਪਰ ਉਸ ਦਿਨ ਸਬਜ਼ੀ ਦੇ ਆਰਡਰ ਨੂੰ ਲੈ ਕੇ ਮੈਂ ਬਹੁਤ ਗੁੱਸੇ ਵਿੱਚ ਸੀ ਅਤੇ ਮੈਂ ਉਸ ਦਿਨ ਦੇਵ ਦੇ ਨਹਾਉਣ ਲਈ ਬਹੁਤ ਗਰਮ ਪਾਣੀ ਰੱਖ ਦਿੱਤਾ ਸੀ। ਕੁਝ ਸਮੇਂ ਬਾਅਦ ਦੇਵ ਨਹਾਉਣ ਤੋਂ ਬਾਅਦ ਬਾਥਰੂਮ ਵਿੱਚੋਂ ਭੱਜਦਾ ਹੋਇਆ ਸਿੱਧਾ ਮੇਰੇ ਕਮਰੇ ਵਿੱਚ ਆ ਗਿਆ। ਉਸ ਦੇ ਸਰੀਰ 'ਤੇ ਤੌਲੀਆ ਲਿਪਟਿਆ ਹੋਇਆ ਸੀ। ਉਸ ਦਾ ਸਰੀਰ ਬਹੁਤ ਮਜ਼ਬੂਤ ਸੀ। ਉਹ ਮੈਨੂੰ ਦੇਖਦੇ ਹੋਏ ਕਹਿਣ ਲੱਗਿਆ, ਮਾਮੀ ਜੀ, ਮੈਂ ਤਾਂ ਮੱਚ ਗਿਆ ਹਾਂ। ਮੈਂ ਗੁੱਸੇ ਵਿੱਚ ਉਸ ਦਿਨ ਗਰਮ ਪਾਣੀ ਰੱਖ ਦਿੱਤਾ ਸੀ। ਸ਼ਾਇਦ ਉਸ ਨੇ ਪਾਣੀ ਪਹਿਲਾਂ ਚੈੱਕ ਨਹੀਂ ਕੀਤਾ ਸੀ। ਉਹ ਭੱਜ ਕੇ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਮਾਮੀ ਜੀ, ਬਹੁਤ ਮੱਚ ਰਿਹਾ ਹੈ, ਕੋਈ ਵੀ ਦਵਾਈ ਜਾਂ ਕਰੀਮ ਹੈ ਤਾਂ ਲਗਾ ਦਿਓ। ਇਹ ਕਹਿੰਦੇ ਹੋਏ ਉਹ ਬੈੱਡ 'ਤੇ ਪੈ ਗਿਆ ਅਤੇ ਮੈਂ ਉਸ ਨੂੰ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਮੈਨੂੰ ਗੁੱਸੇ ਵਿੱਚ ਇੰਨਾ ਗਰਮ ਪਾਣੀ ਨਹੀਂ ਰੱਖਣਾ ਚਾਹੀਦਾ ਸੀ, ਪਰ ਤੂੰ ਵੀ ਤਾਂ ਦੇਖਣਾ ਸੀ ਕਿ ਪਾਣੀ ਕਿੰਨਾ ਗਰਮ ਹੈ। ਦੇਵ ਨੇ ਕਿਹਾ ਕਿ ਇਹ ਸਭ ਗੱਲਾਂ ਛੱਡੋ, ਪਹਿਲਾਂ ਮੈਨੂੰ ਦੇਖੋ। ਉਸ ਸਮੇਂ ਡਰ ਦੇ ਮਾਰੇ ਮੈਂ ਹੌਲੀ-ਹੌਲੀ ਉਸ ਦੇ ਪੈਰਾਂ ਤੋਂ ਤੌਲੀਆ ਹਟਾਉਣਾ ਸ਼ੁਰੂ ਕੀਤਾ। ਉਸ ਦਾ ਪੈਰ ਗੋਡੇ ਤੋਂ ਲੈ ਕੇ ਥੱਲੋਂ ਤੱਕ ਮੱਚਿਆ ਹੋਇਆ ਸੀ। ਜਵਾਨ ਲੜਕੇ ਨੂੰ ਇਸ ਤਰ੍ਹਾਂ ਹੱਥ ਲਾਉਣ 'ਤੇ ਮੈਨੂੰ ਬਹੁਤ ਸ਼ਰਮ ਆ ਰਹੀ ਸੀ। ਤੌਲੀਆ ਹਟਾਉਣ ਤੋਂ ਬਾਅਦ ਇੱਕ ਨਜ਼ਰ ਮੈਂ ਉਸ ਵੱਲ ਮਾਰੀ ਸੀ ਅਤੇ ਉਸ ਦਾ ਚਿਹਰਾ ਦੇਖ ਕੇ ਮੈਂ ਉਸ ਤੋਂ ਦੂਰ ਹੋ ਗਈ ਸੀ ਅਤੇ ਉਸ ਨੂੰ ਕਿਹਾ ਕਿ ਤੂੰ ਇਹ ਸਭ ਕੁਝ ਝੂਠਾ ਨਾਟਕ ਕਰ ਰਿਹਾ ਹੈ ਨਾ? ਤਾਂ ਉਹ ਕਹਿਣ ਲੱਗਿਆ, ਮਾਮੀ, ਮੈਂ ਸੱਚ ਸੁਣਨਾ ਚਾਹੁੰਦਾ ਸੀ ਤੁਹਾਡੇ ਮੂੰਹੋਂ ਕਿ ਤੁਸੀਂ ਮੇਰੇ ਨਹਾਉਣ ਲਈ ਗਰਮ ਪਾਣੀ ਜਾਣ ਬੁੱਝ ਕੇ ਰੱਖਿਆ ਸੀ ਜਾਂ ਗਲਤੀ ਨਾਲ। ਮੈਂ ਇੰਨਾ ਵੀ ਬੇਵਕੂਫ ਨਹੀਂ ਹਾਂ ਕਿ ਮੈਂ ਬਿਨਾਂ ਦੇਖੇ ਹੀ ਨਹਾਉਣ ਲਈ ਬੈਠ ਜਾਵਾਂ। ਮੈਂ ਦੇਖਣਾ ਚਾਹੁੰਦਾ ਸੀ ਕਿ ਤੁਹਾਡੇ ਦਿਲ ਵਿੱਚ ਮੇਰੇ ਲਈ ਗੁੱਸਾ ਹੈ ਜਾਂ ਫਿਰ ਚਿੰਤਾ। ਮੈਂ ਤਾਂ ਆਪਣੀ ਮਾਮੀ ਨਾਲ ਇੱਕ ਛੋਟਾ ਜਿਹਾ ਮਜ਼ਾਕ ਕਰ ਰਿਹਾ ਸੀ। ਉਸ ਦੀ ਇਸ ਗੱਲ 'ਤੇ ਮੈਨੂੰ ਬਹੁਤ ਗੁੱਸਾ ਆਇਆ ਸੀ। ਉਸ ਦਾ ਹੱਥ ਫੜ ਕੇ ਮੈਂ ਉਸ ਨੂੰ ਆਪਣੇ ਵੱਲ ਖਿੱਚਿਆ ਅਤੇ ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾਉਂਦੇ ਹੋਏ ਬੋਲਿਆ ਕਿ ਮਾਮੀ, ਮੈਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹਾਂ? ਉਸ ਦਾ ਸਵਾਲ ਮੈਨੂੰ ਬਹੁਤ ਅਜੀਬ ਲੱਗਿਆ। ਮੈਂ ਉਸ ਨੂੰ ਕਿਹਾ ਕਿ ਦੇਵ, ਤੂੰ ਕੀ ਅਜੀਬ ਹਰਕਤ ਕਰ ਰਿਹਾ ਹੈ? ਮੈਂ ਤੇਰੀ ਮਾਮੀ ਹਾਂ, ਤੂੰ ਇਹ ਨਾ ਭੁੱਲ।
ਮੇਰਾ ਹੱਥ ਛੱਡ, ਨਹੀਂ ਤਾਂ ਮੈਂ ਤੇਰੀ ਸ਼ਿਕਾਇਤ ਤੇਰੇ ਮਾਮਾ ਜੀ ਕੋਲ ਕਰ ਦੇਵਾਂਗੀ। ਤੇਰਾ ਵਰਤਾਵ ਦੇਖ ਕੇ ਤੇਰੇ ਮਾਮਾ ਜੀ ਤੈਨੂੰ ਘਰ ਤੋਂ ਬਾਹਰ ਕੱਢ ਦੇਣਗੇ। ਉਸ ਨੇ ਕਿਹਾ ਕਿ ਮਾਮਾ ਜੀ ਮੈਨੂੰ ਇਸ ਘਰ ਤੋਂ ਨਹੀਂ ਕੱਢ ਸਕਦੇ। ਦੇਵ ਦੀ ਪਕੜ ਹੋਰ ਵੀ ਮਜ਼ਬੂਤ ਹੁੰਦੀ ਜਾ ਰਹੀ ਸੀ। ਜਿੰਨਾ ਮੈਂ ਅੱਜ ਉਸ ਦੇ ਕਰੀਬ ਸੀ, ਇੰਨਾ ਤਾਂ ਮੈਂ ਆਪਣੇ ਪਤੀ ਦੇ ਕਰੀਬ ਵੀ ਨਹੀਂ ਗਈ ਸੀ। ਦੇਵ ਦੀ ਤਾਕਤ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ। ਉਸੇ ਸਮੇਂ ਮੇਰੀ ਸੱਸ ਨੇ ਆਵਾਜ਼ ਮਾਰੀ। ਅੱਜ ਮੇਰੀ ਸੱਸ ਦੀ ਆਵਾਜ਼ ਮੈਨੂੰ ਬਹੁਤ ਮਿੱਠੀ ਲੱਗੀ ਸੀ, ਕਿਉਂਕਿ ਉਹਨਾਂ ਦੀ ਆਵਾਜ਼ ਦੇ ਕਾਰਨ ਮੈਂ ਦੇਵ ਤੋਂ ਆਪਣੀ ਜਾਨ ਛਡਾ ਪਾਈ ਸੀ। ਮੇਰੀ ਸੱਸ ਦੀ ਆਵਾਜ਼ ਸੁਣਦੇ ਹੀ ਦੇਵ ਨੇ ਮੈਨੂੰ ਆਪਣੇ ਆਪ ਤੋਂ ਦੂਰ ਕੀਤਾ ਅਤੇ ਮੈਂ ਸੋਚਿਆ ਕਿ ਇੱਕ ਵਾਰ ਅੰਸ਼ੁਮਾਨ ਨੂੰ ਘਰ ਆਉਣ ਦਿਓ ਅਤੇ ਫਿਰ ਮੈਂ ਉਹਨਾਂ ਕੋਲ ਸਬਜ਼ੀ ਦੀ ਸ਼ਿਕਾਇਤ ਜ਼ਰੂਰ ਕਰਾਂਗੀ। ਰਾਤ ਨੂੰ ਸੌਣ ਤੋਂ ਪਹਿਲਾਂ ਅੰਸ਼ੁਮਾਨ ਨੇ ਪੁੱਛਿਆ ਕਿ ਹੁਣ ਤਾਂ ਤੁਹਾਡੇ ਕੰਮ ਦਾ ਬੋਝ ਘੱਟ ਗਿਆ ਹੋਵੇਗਾ ਨਾ, ਦੇਵ ਤੁਹਾਡੀ ਮਦਦ ਕਰਦਾ ਹੈ ਜਾਂ ਨਹੀਂ? ਮੈਂ ਅੰਸ਼ੁਮਾਨ ਨੂੰ ਦੱਸਣ ਹੀ ਵਾਲੀ ਸੀ ਤਾਂ ਦੇਵ ਕਮਰੇ ਵਿੱਚ ਆ ਗਿਆ ਅਤੇ ਉਹ ਅੰਸ਼ੁਮਾਨ ਤੋਂ ਪੁੱਛਣ ਲੱਗਿਆ ਕਿ ਮਾਮਾ ਜੀ, ਤੁਸੀਂ ਛੋਟੇ ਬੱਚੇ ਦੀ ਤਰ੍ਹਾਂ ਦੁੱਧ ਕਿਉਂ ਪੀ ਰਹੇ ਹੋ? ਤਾਂ ਮੈਂ ਉਸ ਨੂੰ ਜਵਾਬ ਦਿੱਤਾ ਕਿ ਤੁਹਾਡੇ ਮਾਮਾ ਜੀ ਨੂੰ ਕੈਲਸ਼ੀਅਮ ਦੀ ਕਮੀ ਹੈ ਅਤੇ ਇਸ ਕਾਰਨ ਹੀ ਉਹ ਹਰ ਰੋਜ਼ ਰਾਤ ਨੂੰ ਦੁੱਧ ਪੀਂਦੇ ਹਨ। ਤੈਨੂੰ ਕੋਈ ਪਰੇਸ਼ਾਨੀ ਹੈ? ਕੀ ਤੂੰ ਰਾਤ ਨੂੰ ਪਤੀ ਪਤਨੀ ਦੇ ਵਿੱਚ ਆ ਰਿਹਾ ਹੈ? ਮੈਂ ਦੇਵ ਨੂੰ ਕਮਰੇ ਤੋਂ ਬਾਹਰ ਕੱਢ ਦਿੱਤਾ ਸੀ। ਹੁਣ ਦੇਵ ਦੇ ਬਾਰੇ ਵਿੱਚ ਜੋ ਮੈਂ ਉਸ ਨੂੰ ਕਿਹਾ ਸੀ, ਉਹ ਸੁਣ ਕੇ ਅੰਸ਼ੁਮਾਨ ਦੇ ਚਿਹਰੇ ਤੇ ਮੁਸਕਾਨ ਆ ਗਈ ਸੀ। ਉਸ ਤੋਂ ਬਾਅਦ ਅਸੀਂ ਸੋ ਗਏ। ਦੂਜੇ ਦਿਨ ਦੁੱਧ ਦਾ ਗਲਾਸ ਰਸੋਈ ਵਿੱਚ ਰੱਖਣ ਲਈ ਮੈਂ ਆਪਣੇ ਕਮਰੇ ਤੋਂ ਬਾਹਰ ਆਈ। ਰਸੋਈ ਵਿੱਚ ਜਾਂਦੇ ਸਮੇਂ ਦੇਵ ਨੇ ਮੈਨੂੰ ਆਪਣੇ ਕਮਰੇ ਵਿੱਚ ਖਿੱਚ ਲਿਆ ਅਤੇ ਉਸ ਨੇ ਮੇਰਾ ਹੱਥ ਕੱਸ ਕੇ ਫੜ ਲਿਆ। ਉਸ ਦਾ ਇਹ ਵਰਤਾਵ ਦੇਖ ਕੇ ਮੈਂ ਉਸ ਨੂੰ ਕਿਹਾ ਕਿ ਦੇਵ, ਇਹ ਕੀ ਹਰਕਤ ਹੈ? ਮੈਂ ਤੇਰੀ ਮਾਮੀ ਹਾਂ, ਜੇਕਰ ਤੂੰ ਮੇਰਾ ਹੱਥ ਨਾ ਛੱਡਿਆ ਤਾਂ ਮੈਂ ਜ਼ੋਰ ਦੀ ਚੀਕਾਂਗੀ। ਤਾਂ ਦੇਵ ਨੇ ਕਿਹਾ ਕਿ ਮਾਮੀ, ਤੁਸੀਂ ਮੈਕ ਲੈ ਕੇ ਵੀ ਰੌਲਾ ਪਾਓਗੇ ਤਾਂ ਵੀ ਤੁਹਾਡੇ ਪਤੀ ਨਹੀਂ ਉੱਠਣ ਵਾਲੇ, ਕਿਉਂਕਿ ਉਹਨਾਂ ਨੇ ਨੀਂਦ ਦੀ ਦਵਾਈ ਵਾਲਾ ਦੁੱਧ ਪੀ ਲਿਆ ਹੈ ਅਤੇ ਹੁਣ ਉਹ ਗੂੜ੍ਹੀ ਨੀਂਦ ਵਿੱਚ ਸੌਂ ਗਏ ਹਨ। ਦੇਵ ਨੇ ਆਪਣਾ ਮੋਬਾਈਲ ਮੇਰੇ ਸਾਹਮਣੇ ਰੱਖਿਆ ਅਤੇ ਕਿਹਾ ਕਿ ਮੀਰਾ ਮਾਮੀ, ਮੈਂ ਤੁਹਾਨੂੰ ਤੁਹਾਡੇ ਪਤੀ ਦੇ ਦੁੱਧ ਵਿੱਚ ਨੀਂਦ ਦੀ ਦਵਾਈ ਮਿਲਾਉਂਦੇ ਹੋਏ ਦੇਖਿਆ ਹੈ ਅਤੇ ਇਹ ਸਭ ਕੁਝ ਮੈਂ ਆਪਣੇ ਮੋਬਾਈਲ ਦੇ ਵਿੱਚ ਵੀ ਰਿਕਾਰਡ ਕੀਤਾ ਹੈ। ਜੇਕਰ ਇਹ ਸਭ ਕੁਝ ਮੇਰੇ ਮਾਮਾ ਜੀ ਨੇ ਦੇਖ ਲਿਆ ਤਾਂ ਕੀ ਹੋਵੇਗਾ, ਸੋਚ ਲਿਓ। ਅੰਸ਼ੁਮਾਨ ਮੇਰੇ ਕੋਲੇ ਨਾ ਆਵੇ, ਇਸ ਲਈ ਮੈਂ ਰੋਜ਼ ਉਸ ਦੇ ਦੁੱਧ ਵਿੱਚ ਨੀਂਦ ਦੀ ਦਵਾਈ ਮਿਲਾ ਦਿੰਦੀ ਸੀ। ਉਹ ਵੀਡੀਓ ਦਿਖਾ ਕੇ ਦੇਵ ਮੈਨੂੰ ਬਲੈਕਮੇਲ ਕਰਨ ਲੱਗਿਆ ਸੀ।
ਅਤੇ ਮੇਰੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਨ ਲੱਗਿਆ। ਜਿਸ ਨੂੰ ਮੈਂ ਜਵਾਕ ਸਮਝਦੀ ਸੀ, ਉਹ ਬਹੁਤ ਚਲਾਕ ਨਿਕਲਿਆ ਸੀ। ਉਸ ਸਮੇਂ ਦੇਵ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਇਸ ਲਈ ਮੈਂ ਉਸ ਵੱਲ ਦੇਖ ਕੇ ਉਸ ਦੇ ਗਲ ਵਿੱਚ ਬਾਹਾਂ ਪਾ ਕੇ ਖੜ੍ਹੀ ਹੋ ਗਈ ਅਤੇ ਉਸ ਨੂੰ ਕਿਹਾ ਕਿ ਦੇਵ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰ ਰਹੀ ਸੀ। ਜਦੋਂ ਤੋਂ ਤੂੰ ਇੱਥੇ ਆਇਆ ਹੈ ਤਾਂ ਤੂੰ ਮੇਰੇ ਗਲ ਦਾ ਹਾਰ ਹੈ। ਬਸ ਤੇਰੇ ਮਾਮਾ ਜੀ ਦੇ ਸਾਹਮਣੇ ਮੈਂ ਤੈਨੂੰ ਕੁਝ ਨਹੀਂ ਬੋਲ ਸਕਦੀ ਸੀ। ਅੱਜ ਸਹੀ ਮੌਕਾ ਮਿਲਿਆ ਹੈ। ਮੈਂ ਦੇਵ ਨੂੰ ਇੰਨੇ ਪਿਆਰ ਨਾਲ ਆਪਣੇ ਗਲ ਨਾਲ ਲਾਇਆ ਕਿ ਉਸ ਨੂੰ ਮੇਰੀ ਗੱਲ ਤੇ ਯਕੀਨ ਕਿ ਉਸ ਨੂੰ ਮੇਰੀ ਗੱਲ ਤੇ ਵਿਸ਼ਵਾਸ ਹੋ ਗਿਆ। ਥੋੜ੍ਹੇ ਸਮੇਂ ਬਾਅਦ ਮੈਂ ਦੇਵ ਨੂੰ ਕਿਹਾ ਕਿ ਦੇਵ, ਮੇਰੀ ਕਮਰ ਵਿੱਚ ਬਹੁਤ ਦਰਦ ਹੋ ਰਿਹਾ ਹੈ, ਮੈਂ ਕੱਲ੍ਹ ਨੂੰ ਆ ਕੇ ਤੈਨੂੰ ਮਿਲਦੀ ਹਾਂ। ਇਹ ਕਹਿ ਕੇ ਮੈਂ ਉਸ ਦੇ ਕਮਰੇ ਚੋਂ ਬਾਹਰ ਆ ਗਈ ਅਤੇ ਅਗਲੇ ਦਿਨ ਹੀ ਮੇਰੇ ਪਤੀ ਅੰਸ਼ੁਮਾਨ ਉਸ ਨੂੰ ਕੰਮ ਲਈ ਦੁਕਾਨ ਤੇ ਲੈ ਗਏ। ਮੈਨੂੰ ਦੇਵ ਤੇ ਬਿਲਕੁਲ ਵੀ ਭਰੋਸਾ ਨਹੀਂ ਸੀ। ਜੇਕਰ ਉਸ ਨੇ ਗਲਤੀ ਨਾਲ ਮੇਰੇ ਪਤੀ ਦੇ ਸਾਹਮਣੇ ਆਪਣਾ ਮੂੰਹ ਖੋਲ੍ਹ ਦਿੱਤਾ ਤਾਂ ਮੇਰੇ ਪਤੀ ਮੇਰੇ ਨਾਲ ਕੀ ਕਰਦੇ, ਇਸ ਬਾਰੇ ਵਿੱਚ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਵੀ ਉਹਨਾਂ ਦੇ ਪਿੱਛੇ-ਪਿੱਛੇ ਦੁਕਾਨ ਤੇ ਚਲੀ ਗਈ। ਮੈਂ ਦੇਵ ਤੇ ਨਜ਼ਰ ਰੱਖਣੀ ਸੀ ਕਿ ਉਹ ਮੇਰੇ ਬਾਰੇ ਵਿੱਚ ਮੇਰੇ ਪਤੀ ਨੂੰ ਕੁਝ ਦੱਸ ਰਿਹਾ ਹੈ ਜਾਂ ਨਹੀਂ। ਜਿਵੇਂ ਹੀ ਮੈਂ ਦੁਕਾਨ ਤੇ ਪਹੁੰਚੀ ਤਾਂ ਅੰਦਰ ਮੈਨੂੰ ਇੱਕ ਤਹਿਖਾਨਾ ਦਿਖਿਆ ਜੋ ਮੈਂ ਕਦੇ ਨਹੀਂ ਦੇਖਿਆ ਸੀ, ਪਰ ਮੈਂ ਉਸ ਦੇ ਵਿੱਚ ਨਹੀਂ ਜਾ ਸਕਦੀ ਸੀ ਕਿਉਂਕਿ ਉੱਥੇ ਕੋਈ ਵੀ ਪੌੜੀ ਨਹੀਂ ਲੱਗੀ ਹੋਈ ਸੀ। ਅੰਦਰ ਤੋਂ ਮੈਨੂੰ ਦੇਵ ਅਤੇ ਅੰਸ਼ੁਮਾਨ ਦੀਆਂ ਗੱਲਾਂ ਸੁਣਾਈ ਦਿੱਤੀਆਂ। ਅੰਸ਼ੁਮਾਨ ਦੇਵ ਨੂੰ ਪੁੱਛ ਰਿਹਾ ਸੀ ਕਿ ਆਖਰ ਕਦੋਂ ਤੱਕ ਇਸ ਨੂੰ ਹੋਸ਼ ਆਵੇਗਾ, ਜਲਦੀ ਤੂੰ ਇਸ ਦਾ ਇਲਾਜ ਕਰ ਅਤੇ ਇਸ ਲੜਕੀ ਨੂੰ ਲੈ ਕੇ ਹਮੇਸ਼ਾ ਲਈ ਇੱਥੋਂ ਚਲਾ ਜਾ। ਲੜਕੀ? ਕਿਹੜੀ ਲੜਕੀ? ਮੇਰੇ ਮੇਰੇ ਪਤੀ ਕਿਹੜੀ ਲੜਕੀ ਨੂੰ ਇੰਨਾ ਲਾਡ ਪਿਆਰ ਕਰ ਰਹੇ ਸੀ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸੇ ਸਮੇਂ ਦੇਵ ਅੰਸ਼ੁਮਾਨ ਨੂੰ ਪੁੱਛ ਰਿਹਾ ਸੀ ਕਿ ਤੂੰ ਇਸ ਲੜਕੀ ਦਾ ਚਿਹਰਾ ਮੈਨੂੰ ਕਿਉਂ ਨਹੀਂ ਦਿਖਾ ਰਿਹਾ, ਇਹ ਹੈ ਕੌਣ? ਉਸ ਦੇ ਸਵਾਲ ਤੇ ਜਵਾਬ ਦੇਣ ਦੀ ਬਜਾਏ ਅੰਸ਼ੁਮਾਨ ਨੇ ਡਾਂਟ ਕੇ ਉਸ ਨੂੰ ਚੁੱਪ ਕਰਵਾ ਦਿੱਤਾ। ਦੇਵ ਨੇ ਮੇਰੇ ਬਾਰੇ ਵਿੱਚ ਮੇਰੇ ਪਤੀ ਨੂੰ ਕੁਝ ਕਿਹਾ ਹੋਵੇਗਾ, ਇਸ ਤਰ੍ਹਾਂ ਦਾ ਤਾਂ ਨਹੀਂ ਲੱਗ ਰਿਹਾ ਸੀ। ਤਾਂ ਉਸੇ ਸਮੇਂ ਮੈਨੂੰ ਅੰਦਰ ਤੋਂ ਉਹਨਾਂ ਦੇ ਬਾਹਰ ਆਉਣ ਦੀ ਆਵਾਜ਼ ਆਈ। ਮੈਂ ਉਸੇ ਸਮੇਂ ਦੁਕਾਨ ਤੋਂ ਘਰ ਵੱਲ ਨੂੰ ਆਉਣ ਲੱਗੀ। ਘਰ ਆਉਂਦੇ ਹੀ ਮੈਂ ਪਲਾਨ ਬਣਾਇਆ ਕਿ ਮੈਂ ਅੰਸ਼ੁਮਾਨ ਨੂੰ ਦਵਾਈ ਦਿੱਤੇ ਤੋਂ ਬਿਨਾਂ ਹੀ ਦੇਵ ਦੇ ਕਮਰੇ ਵਿੱਚ ਜਾ ਕੇ ਉਸ ਤੇ ਜ਼ਬਰਦਸਤੀ ਕਰਨ ਦਾ ਇਲਜ਼ਾਮ ਲਗਾਵਾਂਗੀ ਅਤੇ ਜਿਵੇਂ ਅੰਸ਼ੁਮਾਨ ਨੂੰ ਪਤਾ ਲੱਗੇਗਾ ਤਾਂ ਉਹ ਹਮੇਸ਼ਾ ਲਈ ਦੇਵ ਨੂੰ ਘਰ ਤੋਂ ਕੱਢ ਦੇਵੇਗਾ। ਅਤੇ ਸ਼ਾਮ ਨੂੰ ਜਦੋਂ ਅੰਸ਼ੁਮਾਨ ਘਰ ਆਇਆ, ਮੈਂ ਉਸ ਨੂੰ ਮੇਰੀ ਸੱਸ ਦੇ ਕਮਰੇ ਵਿੱਚ ਜਾਂਦੇ ਦੇਖਿਆ। ਉਸ ਦੇ ਚਿਹਰੇ ਤੇ ਚਿੰਤਾ ਸਾਫ਼ ਝਲਕ ਰਹੀ ਸੀ। ਜਿਵੇਂ ਹੀ ਉਹ ਅੰਦਰ ਗਏ, ਮੈਂ ਦਰਵਾਜ਼ੇ ਤੇ ਖੜ੍ਹ ਕੇ ਕੰਨ ਲਾ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗੀ। ਅੰਸ਼ੁਮਾਨ ਮੇਰੀ ਸੱਸ ਨੂੰ ਕਹਿ ਰਿਹਾ ਸੀ ਕਿ ਮਾਂ, ਮੈਨੂੰ ਤੁਸੀਂ ਇੰਨੀ ਵਾਰੀ ਕਾਲ ਕਿਉਂ ਕੀਤੀ, ਐਡਾ ਵੀ ਕਿਹੜਾ ਤੂਫਾਨ ਆ ਗਿਆ ਸੀ? ਤਾਂ ਮੇਰੀ ਸੱਸ ਕਹਿਣ ਲੱਗੀ ਕਿ ਹੁਣ ਇਸ ਨੂੰ ਤੂਫਾਨ ਹੀ ਕਹਿਣਾ ਪਵੇਗਾ। ਤੇਰੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਹੈ ਅਤੇ ਹਜੇ ਤੱਕ ਵੀ ਤੇਰੀ ਪਤਨੀ ਤੋਂ ਖੁਸ਼ਖਬਰੀ ਸੁਣਨ ਲਈ ਨਹੀਂ ਮਿਲੀ। ਜੇਕਰ ਉਹ ਗਰਭਵਤੀ ਨਾ ਹੋਈ ਤਾਂ। ਇਸ ਤੋਂ ਪਹਿਲਾਂ ਮੇਰੀ ਸੱਸ ਕੁਝ ਹੋਰ ਕਹਿੰਦੀ, ਦੇਵ ਨੇ ਮੈਨੂੰ ਪਿੱਛੇ ਤੋਂ ਆਵਾਜ਼ ਦਿੱਤੀ, ਮਾਮੀ। ਦੇਵ ਦੀ ਆਵਾਜ਼ ਸੁਣ ਕੇ ਮੇਰੀ ਸੱਸ ਚੁੱਪ ਹੋ ਗਈ। ਸ਼ਾਇਦ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਕਿ ਮੈਂ ਬਾਹਰ ਖੜ੍ਹੀ ਹਾਂ। ਉਸੇ ਸਮੇਂ ਮੈਂ ਦੇਵ ਵੱਲ ਨਾ ਦੇਖਦੇ ਹੋਏ ਰਸੋਈ ਵਿੱਚ ਚਲੀ ਗਈ। ਰਾਤ ਨੂੰ ਆਪਣੇ ਪਲਾਨ ਦੇ ਮੁਤਾਬਿਕ ਜਿਵੇਂ ਹੀ ਅੰਸ਼ੁਮਾਨ ਸੌਣ ਲਈ ਕਮਰੇ ਵਿੱਚ ਗਿਆ, ਮੈਂ ਦੇਵ ਦੇ ਕਮਰੇ ਵਿੱਚ ਚਲੀ ਗਈ ਅਤੇ ਉਸ ਨੂੰ ਪਿਆਰ ਨਾਲ ਗਲ ਨਾਲ ਲਾ ਲਿਆ ਅਤੇ ਫਿਰ ਉਸ ਨੂੰ ਕਿਹਾ ਕਿ ਦੇਵ, ਮੈਂ ਜੋ ਵੀ ਵਾਅਦਾ ਕੀਤਾ ਹੈ ਉਹ ਮੈਂ ਨਿਭਾ ਦਿੱਤਾ ਹੈ, ਹੁਣ ਮੈਂ ਤੇਰੀ ਹਾਂ। ਜਿਵੇਂ ਹੀ ਦੇਵ ਮੇਰੇ ਕੋਲ ਆਇਆ ਤਾਂ ਮੈਂ ਉਸ ਦਾ ਹੱਥ ਫੜ ਕੇ ਬਚਾਓ ਬਚਾਓ ਚੀਕਣਾ ਸ਼ੁਰੂ ਕਰ ਦਿੱਤਾ। ਮੇਰੀ ਆਵਾਜ਼ ਸੁਣ ਕੇ ਅੰਸ਼ੁਮਾਨ ਭੱਜ ਕੇ ਮੇਰੇ ਕੋਲ ਆਇਆ ਤਾਂ ਮੈਂ ਅੰਸ਼ੁਮਾਨ ਨੂੰ ਕਿਹਾ, ਅੰਸ਼ੁਮਾਨ, ਤੇਰੇ ਭਾਂਜੇ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਹੁਣੇ ਹੀ ਇਸ ਨੂੰ ਘਰ ਤੋਂ ਬਾਹਰ ਕੱਢ ਦੇ। ਅੰਸ਼ੁਮਾਨ ਮੇਰੇ ਕੋਲ ਆਇਆ ਤੇ ਮੈਨੂੰ ਥੱਪੜ ਮਾਰਦੇ ਹੋਏ ਬੋਲਿਆ ਕਿ ਦੇਵ ਨੇ ਦੁਪਹਿਰ ਨੂੰ ਸਭ ਕੁਝ ਮੈਨੂੰ ਦੱਸ ਦਿੱਤਾ ਸੀ, ਮੈਨੂੰ ਪਤਾ ਲੱਗ ਗਿਆ ਹੈ ਕਿ ਤੂੰ ਮੈਨੂੰ ਨੀਂਦ ਦੀ ਦਵਾਈ ਦੇ ਰਹੀ ਸੀ। ਹੁਣ ਮੈਂ ਅਤੇ ਦੇਵ ਦੋਨੋਂ ਹੀ ਤੇਰੇ ਤੇ ਪਿਆਰ ਦੀ ਬਰਸਾਤ ਕਰਾਂਗੇ। ਇਹ ਕਹਿੰਦੇ ਹੀ ਉਹਨਾਂ ਦੋਹਾਂ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਥੋੜ੍ਹੇ ਸਮੇਂ ਬਾਅਦ ਬਾਹਰੋਂ ਪੁਲਿਸ ਦੀ ਆਵਾਜ਼ ਆਈ। ਕੁਝ ਸਮੇਂ ਬਾਅਦ ਪੁਲਿਸ ਕਮਰੇ ਵਿੱਚ ਆ ਗਈ। ਮੈਨੂੰ ਪਹਿਲਾਂ ਤੋਂ ਹੀ ਦੇਵ ਤੇ ਸ਼ੱਕ ਸੀ। ਉਸ ਸਮੇਂ ਮੇਰੀ ਸੱਸ ਅਤੇ ਮੇਰੇ ਪਤੀ ਦੀਆਂ ਗੱਲਾਂ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਦੋਨੇ ਜਲਦੀ ਤੋਂ ਜਲਦੀ ਮੈਨੂੰ ਗਰਭਵਤੀ ਕਰਕੇ ਮੇਰੇ ਤੋਂ ਕੀ ਫਾਇਦਾ ਚੱਕਣਾ ਚਾਹੁੰਦੇ ਹਨ। ਪਰ ਉਸ ਸਮੇਂ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਜਾਨ ਖਤਰੇ ਵਿੱਚ ਹੈ। ਇਸ ਲਈ ਮੈਂ ਪਹਿਲਾਂ ਹੀ ਪੁਲਿਸ ਨੂੰ ਘਰ ਵਿੱਚ ਹੋ ਰਹੀ ਸਾਰੀ ਗੜਬੜੀ ਦੇ ਬਾਰੇ ਵਿੱਚ ਜਾਣਕਾਰੀ ਦੇ ਦਿੱਤੀ ਸੀ ਅਤੇ ਫਿਰ ਪੁਲਿਸ ਨੇ ਉਹਨਾਂ ਦੋਹੇ ਬਦਮਾਸ਼ਾਂ ਦੇ ਨਾਲ ਮੇਰੀ ਸੱਸ ਨੂੰ ਗ੍ਰਿਫਤਾਰ ਕਰ ਲਿਆ ਸੀ। ਪੁਲਿਸ ਦੇ ਨਾਲ ਮੈਂ ਦੁਕਾਨ ਤੇ ਗਈ ਅਤੇ ਉੱਥੇ ਪਹੁੰਚਦੇ ਹੀ ਦੁਕਾਨ ਦੀ ਜਾਂਚ ਸ਼ੁਰੂ ਹੋ ਗਈ। ਉੱਥੇ ਸਾਨੂੰ ਇੱਕ ਲੜਕੀ ਸੁੱਤੀ ਪਈ ਮਿਲੀ। ਉਸ ਦਾ ਚਿਹਰਾ ਪੂਰੀ ਤਰ੍ਹਾਂ ਢਕਿਆ ਹੋਇਆ ਸੀ।
ਜਿਵੇਂ ਹੀ ਮੈਂ ਉਸ ਲੜਕੀ ਦੇ ਸਰੀਰ ਤੋਂ ਕੰਬਲ ਹਟਾਇਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਲੜਕੀ ਕੋਈ ਹੋਰ ਨਹੀਂ, ਉਹ ਮੇਰੀ ਭੈਣ ਸੀ। ਡਾਕਟਰ ਨੇ ਜਦੋਂ ਉਸ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉਹ ਕੋਮਾ ਵਿੱਚ ਹੈ। ਅੰਸ਼ੁਮਾਨ ਮੇਰੀ ਭੈਣ ਦਾ ਪਤੀ ਸੀ। ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਇਹ ਆਰੋਪ ਲਾਇਆ ਕਿ ਮੇਰੀ ਭੈਣ ਭੱਜ ਗਈ ਹੈ। ਵੱਡੀ ਭੈਣ ਦੇ ਭੱਜਣ ਦੇ ਕਾਰਨ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਇਸ ਤਰ੍ਹਾਂ ਦਾ ਕਹਿੰਦੇ ਹੋਏ ਮੇਰੇ ਪਤੀ ਨੇ ਮੇਰੇ ਪਿਤਾ ਦੇ ਅੱਗੇ ਮੇਰੀ ਮੰਗ ਕੀਤੀ ਅਤੇ ਮੇਰੇ ਪਿਤਾ ਨੇ ਮੇਰੇ ਵਿਆਹ ਅਤੇ ਮੇਰੇ ਪਿਤਾ ਨੇ ਮੇਰਾ ਵਿਆਹ ਉਸ ਨਾਲ ਕਰ ਦਿੱਤਾ। ਜਦੋਂ ਪੁਲਿਸ ਨੇ ਅੰਸ਼ੁਮਾਨ ਦਾ ਬਿਆਨ ਦਰਜ ਕੀਤਾ ਤਾਂ ਉਸ ਤੋਂ ਪਤਾ ਲੱਗਿਆ ਕਿ ਮੇਰੀ ਬਦਮਾਸ਼ ਸੱਸ ਨੇ ਮੇਰੇ ਪਤੀ ਦੀ ਸੰਪਤੀ ਹੜੱਪਣ ਦੇ ਲਈ ਤਾਂ ਉਸ ਤੋਂ ਪਤਾ ਲੱਗਿਆ ਕਿ ਮੇਰੀ ਬਦਮਾਸ਼ ਸੱਸ ਨੇ ਅਤੇ ਮੇਰੇ ਪਤੀ ਨੇ ਮੇਰੀ ਸੰਪਤੀ ਹੜੱਪਣ ਦੇ ਲਈ ਮੇਰੀ ਭੈਣ ਤੇ ਅੱਤਿਆਚਾਰ ਕੀਤੇ ਸੀ। ਪਰ ਮੇਰੀ ਭੈਣ ਨੇ ਇਹ ਕਹਿੰਦੇ ਹੋਏ ਆਪਣੇ ਆਪ ਨੂੰ ਇਹਨਾਂ ਬਦਮਾਸ਼ਾਂ ਤੋਂ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਸਾਡੀ ਸੌਤੇਲੀ ਬੇਟੀ ਹੈ ਅਤੇ ਮੇਰੀ ਸਾਰੀ ਸੰਪਤੀ ਮੇਰੀ ਛੋਟੀ ਭੈਣ ਦੇ ਨਾਮ ਤੇ ਹੈ। ਉਹਨਾਂ ਨੇ ਮੇਰੀ ਭੈਣ ਤੇ ਇੰਨੇ ਅੱਤਿਆਚਾਰ ਕੀਤੇ ਕਿ ਉਹ ਕੋਮਾ ਵਿੱਚ ਚਲੀ ਗਈ ਸੀ ਅਤੇ ਮੇਰੇ ਪਤੀ ਨੇ ਵੀ ਮੇਰੀ ਸੰਪਤੀ ਨੂੰ ਪਾਉਣ ਲਈ ਮੇਰੇ ਨਾਲ ਵਿਆਹ ਕਰਵਾਇਆ ਸੀ। ਉਹਨਾਂ ਦਾ ਪਲਾਨ ਸੀ ਕਿ ਜਦੋਂ ਮੈਂ ਗਰਭਵਤੀ ਹੋ ਜਾਵਾਂਗੀ ਅਤੇ ਉਸ ਸਮੇਂ ਮੈਂ ਕੁਝ ਵੀ ਨਹੀਂ ਕਰ ਸਕਾਂਗੀ ਅਤੇ ਮੇਰੀ ਸਾਰੀ ਸੰਪਤੀ ਮੇਰੇ ਪਤੀ ਨੂੰ ਮਿਲ ਜਾਵੇਗੀ। ਦੇਵ ਇੱਕ ਛੋਟੇ ਜਿਹੇ ਪਿੰਡ ਵਿੱਚ ਕਲੀਨਿਕ ਚਲਾਉਣ ਵਾਲਾ ਡਾਕਟਰ ਸੀ ਅਤੇ ਉਸ ਨੂੰ ਦਸ ਲੱਖ ਰੁਪਏ ਦਾ ਲਾਲਚ ਦੇ ਕੇ ਕੁਝ ਦਿਨਾਂ ਦੇ ਲਈ ਮੇਰੀ ਭੈਣ ਦੇ ਇਲਾਜ ਕਰਨ ਲਈ ਬੁਲਾਇਆ ਗਿਆ ਸੀ। ਉਹਨਾਂ ਤਿੰਨਾਂ ਅਪਰਾਧੀਆਂ ਨੂੰ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਸੀ। ਮੇਰੇ ਪਿਤਾ ਜੀ ਨੇ ਇਹ ਸੋਚ ਕੇ ਮੇਰਾ ਵਿਆਹ ਮੇਰੇ ਪਤੀ ਨਾਲ ਕਰ ਦਿੱਤਾ ਕਿ ਉਹ ਇੱਕ ਭੋਲਾ ਜਿਹਾ ਇਨਸਾਨ ਹੈ, ਪਰ ਇੱਕ ਮਿੱਠ ਬੋਲੜੇ ਇਨਸਾਨ ਦੇ ਪਿੱਛੇ ਇੰਨਾ ਕਾਲਾ ਚਿਹਰਾ ਹੋਵੇਗਾ, ਸਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਹੁਣ ਮੈਂ ਇਹੀ ਪ੍ਰਾਰਥਨਾ ਕਰ ਰਹੀ ਹਾਂ ਕਿ ਮੇਰੀ ਭੈਣ ਜਲਦੀ ਠੀਕ ਹੋ ਜਾਵੇ। ਦੋਸਤੋ, ਅੱਜ ਕੱਲ੍ਹ ਲੋਕ ਕਈ ਝੂਠੇ ਚਿਹਰੇ ਲੈ ਕੇ ਘੁੰਮ ਰਹੇ ਹਨ। ਜਿਵੇਂ ਹੀ ਸਾਨੂੰ ਲੱਗੇ ਕਿ ਕੁਝ ਗਲਤ ਹੋ ਰਿਹਾ ਹੈ ਤਾਂ ਉਸੇ ਸਮੇਂ ਹੀ ਸੁਰੱਖਿਆ ਵਿਭਾਗ ਨਾਲ ਸੰਪਰਕ ਕਰੋ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਛੋਟੀ ਜਿਹੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।